ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਆਪਾਂ ਅੱਜ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਜੀ ਦੋ, ਜੌਂਡੀਅਰ ਤਰਵੰਜਾ ਦਸ ਤੇ ਮਹਿੰਦਰਾ ਪੰਜ ਸੌ ਪਝੱਤਰ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਆ ਜੀ। ਮਹਿੰਦਰਾ ਪੰਜ ਸੌ ਪਝੱਤਰ ਮਾਡਲ ਹੈਗਾ ਟਰੈਕਟਰ ਦਾ ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਆ ਜੀ, ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਹੈਗਾ। ਟਰੈਕਟਰ ਦਾ ਨੰਬਰ ਬਾਹਰ ਦਾ ਬਾਈ ਜੀ, ਪੰਜਾਬ ਵਿੱਚ ਨਾਮ ਹੋਇਆ ਵਾਗਾ ਟਰੈਕਟਰ ਇਹ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਟਰੈਕਟਰ ਦੇ, ਕੰਪਨੀ ਦੇ ਟਾਇਰ ਨੇ, ਪੱਕੇ ਟਾਇਰ ਪਾਏ ਹੋਏ ਆ ਬਾਈ ਜੀ, ਚਾਲੀ ਤੋਂ ਪੰਤਾਲੀ ਪੈਸੇ ਟਾਇਰ ਹੈਗੇ। ਰੰਗ ਪੇਂਟ ਦਾ ਪੂਰਾ ਸਾਫ਼ ਆ, ਕੰਡੀਸ਼ਨ ਵਗੈਰਾ ਟਰੈਕਟਰ ਦੀ ਬਿਲਕੁਲ ਓਕੇ ਆ। ਡਿਮਾਂਡ ਇਹਦੀ ਬਿਲਕੁਲ ਜਾਇਜ਼ ਆ, ਇੱਕ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ ਟਰੈਕਟਰ ਹੈਗਾ ਆਪਣੇ ਕੋਲੇ ਜੌਂਡੀਅਰ ਤਰਵੰਜਾ ਦਸ ਟਰੈਕਟਰ ਤੇ ਮੋਬਾਈਲ ਨੰਬਰ ਹੈਗਾ ਬਾਈ ਦਾ ਬਾਹਠ ਅੱਠ ਸੌ ਅੱਠ ਤੇ ਬਾਹਠ ਜ਼ੀਰੋ ਪੰਤਾਲੀ, ਬਾਹਠ ਅੱਠ ਸੌ ਅੱਠ ਬਾਹਠ ਜ਼ੀਰੋ ਪੰਤਾਲੀ ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਮਾਡਲ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ ਬਾਈ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਫਾਈਬਰ ਦੀ ਛਤਰੀ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈਗੀ। ਰੰਗ ਪੇਂਟ ਦਾ ਪੂਰਾ ਸਾਫ਼ ਹੈਗਾ ਟਰੈਕਟਰ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ, ਕੰਪਨੀ ਦੇ ਟਾਇਰ ਨੇ ਬਾਈ ਜੀ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਆ। ਡਿਮਾਂਡ ਦੀ ਗੱਲ ਕਰਦੇ ਹਾਂ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਦੋਨਾਂ ਸੰਦਾਂ ਦਾ ਹੋ ਜਾਊਗਾ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ। ਧੰਨਵਾਦ ਜੀ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਧੰਨਵਾਦ ਜੀ।